ਵੱਡੀ ਗੱਲ ਆ ਸਾਥੀਓ, ਸਾਰੇ ਲੋਕਾਂ ਨੂੰ ਇਹ ਕੱਲੇ ਕੱਲੀ ਬਾਤ ਨੂੰ ਕੱਲੇ ਕੱਲੇ ਨੂੰ ਪਾੜ ਕੇ ਇਹ ਨਵਾਂ ਰਾਜ ਜੋ ਪੈਦਾ ਕਰਨਾ ਚਾਹੁੰਦਾ, ਡਰ ਦਾ ਰਾਜ ਪੈਦਾ ਕਰਨਾ ਚਾਹੁੰਦਾ, ਇਹ ਮੋਦੀ ਦੀ ਲਾਈਨ ਤੇ ਚੱਲਣਾ ਚਾਹੁੰਦਾ। ਸਾਥੀਓ, ਆਪਾਂ ਨੂੰ ਪਤਾ ਕਿ ਮੋਦੀ ਨੇ ਕਿੱਦਾਂ ਸਾਡੇ ਸਾਰੇ ਜਿੰਨੇ ਵੀ ਅਦਾਰੇ ਨੇ ਉਹ ਪ੍ਰਾਈਵੇਟ ਕੀਤੇ ਨੇ ਔਰ ਉਹ ਦੂਜੀਆਂ ਜਿਹੜੀਆਂ ਸੰਸਥਾਵਾਂ ਸੀ ਜਿਨ੍ਹਾਂ ਦੇ ਵਿੱਚ ਸਾਨੂੰ ਨੌਕਰੀ ਮਿਲਣੀ ਸੀ, ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਸੀ, ਉਹ ਸਾਰੀਆਂ ਦਾ ਜੋ ਇਹਨਾਂ ਨੇ ਹਾਲ ਕੀਤਾ ਉਹ ਬਹੁਤ ਹੀ ਨਿੰਦਣਯੋਗ ਆ। ਸੋ ਸਾਨੂੰ ਪਤਾ ਕਿ ਇਹ ਕਰ ਕੀ ਰਹੇ ਨੇ। ਇਸ ਕਰਕੇ ਸਾਥੀਓ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਚਾਹੇ ਅਸੀਂ ਕਿਸੇ ਵੀ ਮਹਿਕਮੇ ਦੇ ਵਿੱਚ ਪ੍ਰਾਈਵੇਟ ਤੌਰ ਤੇ ਜਾਂ ਸਰਕਾਰੀ ਤੌਰ ਤੇ ਕੋਈ ਵੀ ਮਹਿਕਮਾ ਨੌਕਰੀ ਕਰਦੇ ਆ ਜਾਂ ਅਸੀਂ ਪੈਨਸ਼ਨਰ ਜਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਪੈਨਸ਼ਨ ਰੋਜ਼ ਜਿਨ੍ਹਾਂ ਨੂੰ ਅੱਜ ਤੋਂ 10 ਸਾਲ ਪਹਿਲਾਂ ਪੈਸੇ ਮਿਲਣੇ ਚਾਹੀਦੇ ਸੀ, ਅੱਜ ਉਹ ਉਡੀਕਦੇ ਉਡੀਕਦੇ 30,000 ਬਿਜਲੀ ਬੋਰਡ ਦਾ ਪੈਨਸ਼ਨਰ ਮਰ ਚੁੱਕਿਆ ਵਾ। ਉਹਨਾਂ ਨੂੰ ਪਤਾ ਨਹੀਂ ਕਿੱਥੇ ਇਹ ਪੈਸੇ ਦੇ ਕੇ ਆਊਗਾ, ਉਹਨਾਂ ਦਾ ਪਾਪ ਵੀ ਲੱਗ ਜਾਣਾ ਇਹਨੂੰ ਇੰਨਾ। ਆ ਜਿਹੜੇ ਇੰਨੇ ਧੁੱਪ 'ਚ ਮਰਦੇ ਨੇ, ਇਹਨੂੰ ਪਤਾ ਨਹੀਂ ਵੀ ਕੀ ਹੋ ਰਿਹਾ ਸਾਡੇ ਹਿੰਦੁਸਤਾਨ ਦੇ ਵਿੱਚ। ਸਾਥੀਓ, ਵਾਅਦੇ ਜੋ ਕੀਤੇ ਸੀ ਉਹਨਾਂ ਤੋਂ ਭੱਜਿਆ ਹੋਇਆ ਮੁੱਖ ਮੰਤਰੀ ਆ, ਭਗੌੜਾ ਮੁੱਖ ਮੰਤਰੀ ਹੋਊਗਾ। ਜਿਹੜੇ ਬਾਦਲ ਜਾਂ ਹੋਰ ਸਾਡੇ ਹੁਣ ਤੱਕ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਤਾਂ 10-10 ਸਾਲ, 5-5 ਸਾਲ ਲਾ ਲਏ ਸੀਗੇ, ਪਰ ਸਾਥੀਓ, ਇਹਦਾ 5 ਸਾਲਾਂ 'ਚ ਹੀ ਉਹ ਹਾਲ ਹੋਊਗਾ ਜੋ ਉਹਨਾਂ ਦਾ ਹੋਇਆ ਵਾ। ਸੋ ਅਸੀਂ ਅੱਜ ਇਹਨੂੰ ਚੈਲੰਜ ਕਰਨ ਆਏ ਆ ਕਿ ਤੇ ਜੇ ਤੂੰ ਨਾ ਸੁਧਰਿਆ ਤਾਂ ਤੇਰਾ ਉਦੋਂ ਪਹਿਲਾਂ ਉਹੀ ਹਾਲ ਕਰਾਂਗੇ ਜੋ ਅਸੀਂ ਪਹਿਲਿਆਂ ਦਾ ਕੀਤਾ। ਸੋ ਮੁਲਾਜ਼ਮਾਂ ਨੂੰ ਔਰ ਸਾਨੂੰ ਸਾਰਿਆਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਆਪਣੇ ਔਰਤਾਂ ਨੂੰ, ਸਭ ਨੂੰ ਇਕੱਠੇ ਹੋ ਕੇ, ਸਾਰੇ ਮਹਿਕਮਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਆ। ਸੋ ਇਹ ਲੜਾਈ ਬਹੁਤ ਵੱਡੀ ਲੜਾਈ ਆ। ਆਪਾਂ ਸਾਰੇ ਇਕੱਠੇ ਹੋ ਕੇ ਜਦੋਂ ਲੜਾਂਗੇ ਤਾਂ ਲਾਜ਼ਮੀ ਆ ਕਿ ਜਿੱਤ ਸਾਡੀ ਹੋਏਗੀ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ, ਮੈਂ ਦੋ ਨਾਅਰੇ ਲਾਊਂਗਾ, ਨਾਅਰੇ ਦਾ ਜਵਾਬ ਠੋਕ ਕੇ ਦਿਓ। ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੰਨਵਾਦ ਸਰ।
ਬਹੁਤ ਧੰਨਵਾਦ ਜੀ ਸਾਥੀ ਚਮਕੌਰ ਸਿੰਘ ਜੀ ਦਾ। ਹੁਣ ਸਾਥੀ ਅਮਨ ਸ਼ਰਮਾ ਜੀ ਨੇ ਗੱਲ ਕਰਨੀ ਹੈ। ਮੇਰੀ ਬੇਨਤੀ ਹੈ ਕਿ ਬਹੁਤ ਸਾਰੇ ਸਾਥੀ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਪੀਣ ਲਈ ਜਾ ਰਹੇ ਨੇ। ਪਾਣੀ ਦਾ ਜਿਹੜਾ ਟੈਂਕਰ ਹੈਗਾ ਬਿਲਕੁਲ ਆਪਣੇ ਪੰਡਾਲ ਦੇ ਸੱਜੇ ਹੱਥ, ਜਿਹੜਾ ਸਟੇਜ ਦੇ ਸੱਜੇ ਹੱਥ ਲੱਗਾ ਹੋਇਆ ਹੈ, ਪਾਣੀ ਤੁਸੀਂ ਇੱਥੋਂ ਪੀ ਸਕਦੇ ਹੋ। ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਗਤੀਵਿਧੀ ਕਰਨ ਤੋਂ ਫੌਰੀ ਬਾਅਦ ਜਿਹੜਾ ਪੰਡਾਲ ਦੇ ਵਿੱਚ ਹਾਜ਼ਰ ਜ਼ਰੂਰ ਹੋ ਜਾਇਆ ਕਰਨ। ਸਾਥੀ ਅਮਨ ਸ਼ਰਮਾ ਜੀ।
ਜਿਹੜੇ ਵੀ ਸਾਥੀ ਬਾਹਰ ਨੇ, ਦੁਬਾਰਾ ਬੇਨਤੀ ਹੈ ਕਿ ਕਿਰਪਾ ਕਰਕੇ ਪੰਡਾਲ ਦੇ ਵਿੱਚ ਆ ਜਾਣ। ਸਾਥੀ ਅਮਨ ਸ਼ਰਮਾ ਜੀ, ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਨੀ ਹੈ ਭੈਣ ਜੀ ਅਮਰਜੀਤ ਕੌਰ ਰਣ ਸਿੰਘ ਵਾਲਾ ਕਿ ਉਹ ਚੰਦ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨਗੇ। ਹੁਣ ਸਾਥੀ ਅਮਨ ਸ਼ਰਮਾ ਜੀ।
ਪੰਜਾਬ ਮੁਲਾਜ਼ਮ ਪੈਨਸ਼ਨਰ
ਸਾਂਝਾ ਫਰੰਟ ਦੇ ਸੱਦੇ ਤੇ ਆਏ ਹੋਏ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਵਿਭਾਗਾਂ ਦੇ ਆਗੂ, ਵਰਕਰ ਸਾਹਿਬਾਨ ਅਤੇ ਮਾਨ ਭੱਤਾ, ਆਸ਼ਾ ਵਰਕਰ, ਮਿਡ ਡੇ ਮੀਲ, ਸਾਰਿਆਂ ਤੋਂ ਪਹਿਲੋਂ ਜੈ ਜਨਤਾ, ਜੈ ਸੰਘਰਸ਼। ਸਾਥੀਓ, ਜਦੋਂ ਅਸੀਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ 2022 ਚ ਲਿਆਂਦਾ ਸੀ, ਅਸੀਂ ਸੋਚਿਆ ਸੀ ਕਿ 92